ਸੂਟ ਇੱਕ
ਦੇਖੀ ਜਾਓ ਬਾਈ ਕਲੈਕਸ਼ਨ ਸੂਟਾਂ ਦੀ।
ਸੂਟ ਦੀਦੀ ਚੈੱਕ ਕਰਿਓ, ਸਾਰਾ ਹੀ hand plus boutique, hand plus boutique ਹੈ ਦੀਦੀ।
ਲਓ ਵੀ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਤੇ ਅੱਜ ਆਪਾਂ ਪਹੁੰਚੇ ਹਾਂ ਖਿਲਚੀਆਂ। ਅੱਜ ਆਪਾਂ ਤੁਹਾਨੂੰ ਲੈ ਕੇ ਚੱਲਦੇ ਹਾਂ ਪੱਪੂ ਸਾਹ ਦੇ ਤੇ ਤੁਹਾਨੂੰ ਸਾਰਾ ਕੱਪੜਾ ਆਪਾਂ ਦਿਖਾਉਨੇ ਆ।
ਇਹ 2190 ਰੁਪਏ ਪਿਓਰ ਦਾ ਸੂਟ ਆ। ਸਾਡੇ ਕੋਲ ਚੈਲੰਜ ਵਾਲੀ ਚੀਜ਼ਾਂ ਵਾ, ਚੈਲੰਜ ਵਾਲੀ।
ਲਓ ਬਾਈ,
ਅਸਲੀ ਰੇਟ ਇਹਦਾ ਹੈਗਾ 2900 2800, ਸਾਡੇ ਕੋਲ ਮਿਲਣਾ ਤੁਹਾਨੂੰ 2190 ਰੁਪਈਆ ਦਾ ਸੂਟ
ਮੇਰੇ ਬ੍ਰਾਈਡਲ ਆ ਗਏ, ਬ੍ਰਾਈਡਲ।
ਪਿਓਰ ਚ। ਇੱਥੋਂ ਆਪਾਂ ਸ਼ੁਰੂਆਤ ਕਰਤੀ ਆ ਤੇ ਦੁਪੱਟਾ ਦੇਖੋ, ਪਿਓਰ ਚਨੌਨ ਦਾ ਦੁਪੱਟਾ ਦੇ ਨਾਲ ਬਹੁਤ ਹੀ ਸੋਹਣਾ ਬਣਿਆ
ਲਓ।
ਸਬਸਕ੍ਰਾਈਬਰ ਤਾਂ ਆਪਣੇ ਆਪੇ ਦੇ ਜਾਣੇ ਨੇ ਜਿਹਨੇ ਹੁਣ ਆਹ ਵੀਡੀਓ ਚੱਲੀ ਆ ਹਨਾ।
ਤੇ 90 ਰੁਪਏ। ਇੱਕ ਤੁਹਾਨੂੰ ਹੋਰ ਆਈਟਮਾਂ ਦਿੰਦੇ ਆ, ਇੱਕ ਆ ਲਓ ਸੂਟ ਹੈਗਾ 1790, ਪਿਓਰ ਜਾਪਾਨ ਸਿਲਕ, 1790 ਰੁਪਈਆ।
ਹਿਸਾਬ ਲਾ ਲਓ, ਇੱਕ ਵੀਡੀਓ 10,000 ਵਿਊ ਕਰਦੇ ਨੇ ਸਬਸਕ੍ਰਾਈਬਰ।
ਲਓ ਭੈਣੇ, ਸ਼ਰਟ ਬਣੀ ਆ, ਬਾਜੂ ਬਣੀ, ਇਹ ਦੀ ਬਾਟਮ
ਉਹ ਜਦ ਹੁਣ ਆਹ ਦੇਖੀ ਜਾਊ 3000 ਵੀਡੀਓ ਚੱਲ ਗਈ, 60
ਹੂੰ
ਇਹ ਬਾਟਮ 1790।
ਵੀਡੀਓ ਕਿੰਨੇ ਕੁ ਮਿੰਟ ਦੀ
ਦੁਪੱਟਾ ਵੇਖੋ ਕਿੱਡਾ ਸ਼ਾਨਦਾਰ।
1790,
ਲਓ ਜੀ, 1790, 1790 ਰੁਪਏ ਦਾ ਸੂਟ ਆ, ਬਹੁਤ ਹੀ ਸੋਹਣਾ ਰੰਗ।
1790।
ਇੱਕ ਜੈਲੋ ਨਾ ਜਿਹੜਾ ਪਸੰਦ, ਜੈਲੋ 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 ਨਾਲੋਂ ਆ ਔਰੰਜ ਰੰਗ ਸੋਹਣਾ ਹੈਗਾ ਜੀ। ਬਾਕੀ ਜਿਹੜਾ ਤੁਹਾਨੂੰ ਚੰਗਾ ਲੱਗੇ। ਹੁਣ ਆ ਸੂਟ ਹੈਗਾ 2995 ਤੇ ਤੁਹਾਨੂੰ ਮਿਲਣਾ ਕਿੰਨੇ ਦਾ?
ਲਓ ਵੀ ਦੇਖੀ ਜਾਓ ਸੂਟਾਂ ਦੀ ਕੁਆਂਟੀਟੀ। ਬਾਕੀ ਤੁਸੀਂ ਕਮੈਂਟ ਕਰਕੇ ਜਰੂਰ ਦੱਸਿਓ ਵੀ ਤੁਸੀਂ ਕਿੱਥੋਂ ਕਿੱਥੋਂ ਆਪਣੀ ਵੀਡੀਓ ਦੇਖਦੇ ਹੁੰਦੇ ਹੋ, ਕਮੈਂਟ ਜਰੂਰ ਕਰਿਓ।
2190 ਰੁਪਈਆਂ ਦਾ। ਪਿਓਰ ਦਾ ਸੂਟ ਹੈ 2190।
ਤੇ ਬਾਕੀ ਸੂਟਾਂ ਦੀ ਕਲੈਕਸ਼ਨ ਦੱਸਿਓ ਕਿਵੇਂ ਲੱਗੀ ਤੇ ਕਮੈਂਟ ਤੁਸੀਂ ਜਰੂਰ ਕਰਿਓ।
ਇਹ ਸੂਟ ਚੈੱਕ ਕਰਿਓ, 2190 ਰੁਪਈਆਂ ਦਾ ਸੂਟ ਹੈ, ਦੁਪੱਟਾ ਬਹੁਤ ਸੋਹਣਾ।
ਨਹੀਂ ਨਹੀਂ ਭਾਈ ਦੀ ਨਹੀਂ, ਇਹ ਲਾਇਕ ਨਹੀਂ ਕਿਤੇ ਭਾਈ ਬਾਬਾ ਉਹਨਾਂ ਦਾ ਦੁਬਾਰਾ ਹੱਲ ਨਾ ਚਲਾ
ਬਾਕੀ ਕਲੈਕਸ਼ਨ ਬਹੁਤ ਆ ਕੱਪੜੇ ਦੀ।
ਉਹ ਲੈ ਤੂੰ ਕੀ ਕਰਤਾ? ਰੇਟ ਚੈੱਕ ਕਰਿਓ, 2715।
2715
ਆ ਬਾਈ ਦੀ ਆਵਾਜ਼ ਖਿੱਚਣੀ ਆ ਤਾਂ ਲਾ ਲਾ,
ਨਾਭੀ ਵੀ ਦਵਾਂਗੇ, ਸਾਰਾ ਕੁਝ ਵਿਖਾਵਾਂਗੇ।
ਹੈ। ਨਹੀਂ ਨਹੀਂ,
ਖਿੱਚਣੀ ਆ ਬਾਈ ਦੀ ਆਵਾਜ਼।
ਲਓ ਭੈਣੇ, 2715 ਰੁਪਈਆਂ ਦਾ ਸੂਟ ਆ। ਅਸਲੀ ਰੇਟ ਸੂਟ ਦਾ ਹੈਗਾ 3500 4000, ਤੁਹਾਨੂੰ ਦੇਣਾ 2715 ਰੁਪਈਆਂ ਦਾ ਸੂਟ।
ਲਓ 2715। ਦੁਪੱਟਾ ਦੇਖੋ ਬਾਕੀ
ਉਹ ਕਿਹਨੂੰ ਫੜਾਇਆ ਮੈਂ? ਉਹ ਮੈਕਾ ਦਾ ਉਹ ਡੱਬਾ ਤੈਨੂੰ ਫੜਾਇਆ ਸੀ?
ਹੈ। ਹਾਂ ਹਾਂ, ਮੈਂ ਅੱਗੇ ਪਹਿਲੇ ਕਹਿਤਾ।
ਤੇਰੇ ਕੋਲ ਆ?
ਲਓ ਜੀ,
ਮੈਗਾ ਦਾ ਡੱਬਾ ਤੇਰੇ ਕੋਲ?
ਭੂਆ ਕੋਲੇ ਆ।
ਬਹੁਤ ਅੱਜ ਤੋਂ ਪਿੱਛੇ ਚੱਲ ਜਾਓ ਪਿਛਲੇ ਰਿਵਾਜ 'ਚ, ਉਦੋਂ ਸੂਟ ਵੀ ਘੱਟ ਰਹਿੰਦਾ ਹੁੰਦਾ ਸੀ ਤੇ ਸੂਟ ਵੀ ਸੋਹਣਾ ਸੀ। ਤੇ ਅੱਜ ਉਹ ਨਵੀਂ ਜਨਰੇਸ਼ਨ ਭੈਣਾਂ ਚੀਜ਼ ਉਹ ਚੱਲਣ ਡਈ ਆ ਸਦਾ ਬਾਹਰ। ਅੱਜ ਤੋਂ ਮੰਮੀ ਨੂੰ ਪੁੱਛ ਲਓ, ਜਦੋਂ ਪੁਰਾਣੇ ਬਜ਼ੁਰਗਾਂ ਦੀ ਮੈਰਿਜ ਜਦੋਂ ਆਹ ਚੱਲਦਾ ਸੀ ਤੇ ਰੇਬਣ ਵਾਲੀ ਕਾਰ ਚੱਲਦੀ ਹੁੰਦੀ। ਇਹ ਦੇਖ
ਲਓ ਬਈ, ਕਲੈਕਸ਼ਨ ਤੁਸੀਂ ਦੇਖੀ ਜਾਓ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਓ।
ਫਰੰਟ ਰੇਟ ਉਦਾਂ ਦਾ ਹੈਗਾ ਜੇ 3500 4000, ਦੇਣਾ ਵਾ 2600 ਤੇ 40 ਰੁਪਈਆਂ ਦਾ।
ਲਓ ਵੀ, ਦੇਣਾ ਬਾਈ ਕਹਿੰਦਾ 2640 ਦਾ।
ਬਾਵਾਂ ਪਹੁੰਚੇ ਤੇ ਦੁਪੱਟਾ ਦਿਨੇ ਚੰਦ ਚੜਨ ਲੱਗਾ ਜੀ। ਲਓ ਜੀ, ਨਾਭੀ ਦੇ ਦੇਣੇ, ਕਿਉਂ ਕਾਲੇ ਪੈ ਗਏ?
ਹਾਂ, ਕਲਰ ਬਾਈ ਕਹਿੰਦਾ ਨਾਭੀ ਵੀ ਦੇ ਦਿੰਦੇ ਆ ਭਾਈ।
ਲਓ ਜੀ, ਰੰਗ ਇਹ 'ਚ ਹੈਗੇ ਜੇ ਤਿੰਨ, ਰੈੱਡ, ਮਰੂਨ, ਔਰੰਜ, ਮਜੰਟਾ ਤੇ ਰਾਇਲ ਬਲੂ। ਆਹ ਵੀ ਸੂਟ ਵੇਖੋ, ਨਾਭੀ ਕਹਿੰਦੇ ਇੱਕ ਆਹ ਸੂਟ ਵੇਖੋ, ਸੂਟ ਬਹੁਤ ਹੀ ਪਿਆਰਾ। ਸੂਟ ਦਾ ਰੇਟ ਹੈਗਾ 5500 ਤੇ 90, ਤੇ ਦੇਣਾ ਕਿੰਨੇ ਦਾ? 3990।
3990 ਭਾਈ।
3990 ਤੇ ਪਾਇਆ ਕਿਉਂ ਨਾ ਬੱਬੇ ਇੱਧਰ।
ਸਹੀ ਗੱਲ ਆ, ਪਾਇਆ ਕਿਉਂ ਨਾ ਫੱਬੇ।
ਪੱਲਵ ਵਰਕ ਦਾ ਕੰਮ ਹੋਇਆ, ਸਾਰਾ ਪੱਲਵ ਵਰਕ ਹੋਇਆ ਜੀ। ਇਹ ਦੁਪੱਟਾ ਵੇਖੋ ਕਿੱਡਾ ਸ਼ਾਨਦਾਰ ਬਣਿਆ ਬਣਿਆ। ਆਹ ਸੂਟ ਵੇਖੋ,
ਦੇਖੀ ਜਾਓ ਬਾਈ ਕਲੈਕਸ਼ਨ ਸੂਟਾਂ ਦੀ।
ਸੂਟ ਦੀਦੀ ਚੈੱਕ ਕਰਿਓ, ਸਾਰਾ ਹੀ hand plus boutique, hand plus boutique ਹੈ ਦੀਦੀ।
ਰੰਗ ਦੇਖੋ ਤੁਸੀਂ।
ਰੰਗ ਬਹੁਤ ਸੋਹਣਾ ਜਰਦੇ ਰੰਗਾ।
ਰੰਗ ਦੇਖ ਲਓ।
ਆ ਲੈ ਦੋ ਮੰਮੀ ਨੂੰ।
ਲੈ ਆਂਦਾ ਨਹੀਂ ਜਾਂਦਾ ਨਹੀਂ, ਇਹ ਦੇਖ
ਉਹ ਜਾਂਦਾ ਹੋਇਆ ਭੁੱਲ ਜਾਂਦਾ।
ਚੇਤਾ ਭੁੱਲ ਜਾਂਦਾ, ਰਾਮ ਬਾਗੋ ਦਵਾਈ ਚੱਲਣ ਦੀ ਨਾ।
ਉਹਨੂੰ ਆਇਆ ਮੈਂ ਮੁੰਡਾ ਖਿੱਚ ਗਿਆ ਤੇਰੇ ਮਗਰ ਦੀ ਲੱਗਦਾ ਮੈਂ।
2490 ਰੁਪਏ ਦੀ, 2490 ਰੁਪਏ ਦਾ ਸੂਟ ਜੇ, ਬਹੁਤ ਸੋਹਣਾ।
2490 ਦਾ ਵੀ।
ਵੀਰੇ ਖੋਲਿਓ।
ਇਹ ਕਰਨ
ਇਹਨੇ ਦੇਖਣਾ।
ਇਹਦਾ ਰੇਟ ਘੱਟ ਆ, ਰੇਟ ਦਾ ਤਾਂ ਤੁਸੀਂ ਕਹਿਣਾ ਦੇ ਦਿਓ 1190।
1190 ਦੇ ਦੋ।
ਖੋਲਾਂ ਗਿੱਲਾ ਕਿਤੇ ਖੋਲ ਲੈਂਦਾ ਉਹ ਲਾ
ਇਹ ਹੋ ਗਿਆ, ਹੋ ਗਿਆ, ਹੋ ਗਿਆ, ਹੋ ਗਿਆ। ਨਹੀਂ ਭਾਈ।
ਇੱਕ ਆਹ ਕੱਪੜਾ ਬੜਾ ਚੱਲਦਾ ਸ਼ਿਮਰ ਦੇ ਵਿੱਚ,
ਅੱਛਾ,
ਸ਼ਿਮਰ ਦੇ ਵਿੱਚ
ਲਓ
ਨਹੀਂ, ਪਹਿਲਾਂ ਵਾਲੀ ਤਾਂ ਪਈ ਲਾਈਵ ਚਲਾ ਦੋ ਦੁਬਾਰਾ, ਇਹ ਤਾਂ ਪੈ ਜਾਣੀ YouTube ਜੇ ਚਲਾਉਣਾ।
ਦੁਪੱਟਾ ਬਹੁਤ ਸੋਹਣਾ,
ਇੱਥੇ ਆਪਾਂ ਨੂੰ ਕਰਨਾ ਲਿਖਣਾ ਪੈਂਦਾ।
ਦੁਪੱਟਾ ਦੇਖੋ ਬਈ।
ਬਹੁਤ ਪਿਆਰਾ ਪੀਸ ਸ਼ਿਮਰ ਚ।
ਆ ਲਓ, ਇੱਕ ਯੈਲੋ ਨਾਲ ਬਲੈਕ ਚੱਲੂ? ਚੱਲੂਗਾ। ਸੂਟ ਬਹੁਤ ਸੋਹਣਾ ਜੀ।
ਯੈਲੋ ਨਾਲ ਬਲੈਕ ਹੈ।
ਇੱਕਣ ਕਰਦੀ ਏ ਕਿ ਇੱਕਣ ਕਰਦੀ ਏ?
ਯੈਲੋ ਨਾਲ ਬਲੈਕ ਹੈ।
ਲਓ ਭਾਈ, ਬਾਹਾਂ ਤੇ ਪਹੁੰਚੇ ਬਹੁਤ ਸ਼ਾਨਦਾਰ ਬਣੇ ਬਣੇ।
ਥੰਬਨੇਲ ਦੀ ਫੋਟੋ ਲੈ ਲਈਏ।
ਲਓ ਭਾਈ।
ਕੰਮ ਚੈੱਕ ਕਰਿਓ, ਬਾਹਾਂ ਚੈੱਕ ਕਰਿਓ, ਪਹੁੰਚੇ ਚੈੱਕ ਕਰਿਓ, ਬਹੁਤ ਸ਼ਾਨਦਾਰ ਚੀਜ਼ ਬਣੀ ਆ ਪਿਓਰ ਦੇ ਵਿੱਚ। ਸੂਟ ਬਹੁਤ ਸੋਹਣਾ, ਘੱਟ ਰੇਂਜ ਦਾ, ਬੈਸਟ ਕੁਆਲਿਟੀ।
ਆਹ ਲਓ, ਜ਼ਿਆਦਾ ਠੀਕ ਆ ਜੀ, ਥੰਬਨੇਲ ਤੇ ਜਿਹੜੀ ਫੋਟੋ ਬਣੀ ਆ, ਠੀਕ ਆ ਨਾ?
ਲਓ ਜੀ।
ਲਓ ਵੀ।
ਇੱਕ ਗੱਲ ਹੋਰ ਜੇ, ਇਹ ਖੋਲਣ ਦੇ ਆਪਾਂ 2000, 2500, 3000 ਦੀ ਰੇਂਜ ਤੇ ਜਾਣ ਲੱਗੇ ਤੁਹਾਨੂੰ ਟ੍ਰੇਲਰ ਵਿਖਾਉਣਾ ਇੱਕ। ਸੂਟ ਸਿਰੇ ਹੋਣਗੇ 4-5000, 6000 ਦੀ ਰੇਂਜ 'ਚ ਤੇ ਟੌਪ ਕਲਾਸ ਆਈਟਮਾਂ ਦੁਪੱਟੇ ਏਡੇ ਸੋਹਣੇ ਹੋਣਗੇ ਤੇ ਵਹਿੰਦੇ ਰਹਿ ਜਾਓਗੇ।
ਲਓ ਜੀ,
ਵੀ ਲੈਣੇ ਅੱਜ ਤਾਂ।
ਜੇ ਉੱਧਰ ਪੈਣੇ ਆਪਾਂ ਉੱਧਰ ਹੀ ਜਾਂਦੇ ਆ।
ਨਹੀਂ, ਉਧਰ ਨਹੀਂ ਹੈ, ਦੇਸੀ ਘਿਓ ਇੱਧਰ ਸਾਡੇ ਉਧਰ ਰਿਫਾਈਂਡ,
ਅੱਛਾ, ਇੱਧਰ ਸੀਗਾ, ਇੱਧਰ ਪਿਆ ਹੈ।
ਉਧਰ ਰਿਫਾਈਂਡ ਹੈ, ਦੇਸੀ ਘਿਓ ਇੱਧਰ ਭੈਣੇ। ਦੁਪੱਟਾ ਚੈੱਕ ਕਰੀ ਵੇ ਭੈਣੇ।
ਫਿਰ ਮੈਂ ਵੀ ਪਾਣੀ ਪੀਣਾ।
ਦੁਪੱਟਾ ਦੇਖ ਬਾਈ। ਲਓ ਵੀ।
ਭੈਣ ਵੱਡੀ ਸੂਟ ਚੈੱਕ ਕਰ, ਮੈਂ ਹੋਰ ਲੈਣਾ ਲੱਭ ਕੇ।
ਲੈ ਭਾਈ, ਬਾਈ ਹੁਣ ਹੋਰ ਲੈ ਕੇ ਆਉਂਦਾ। ਬਾਕੀ ਦੇਖੋ ਕਿੰਨਾ ਕੱਪੜਾ। ਲਓ ਵੀ।
ਭੈਣੇ ਭੈਣ ਵੱਡੀ
ਲਓ ਭਾਈ, ਕੁਆਂਟੀਟੀ ਆ ਗਈ ਹੋਰ ਕੱਪੜਿਆਂ ਦੀ।
ਤੁਹਾਨੂੰ ਰੇਟ ਦੇ ਨਾਲ ਉਹ ਦੱਸ ਕਿੰਨੇ ਦਾ
2390,
2390।
ਵੀਰੇ ਇਹ ਜਿਹੜਾ ਤੁਸੀਂ ਸਾਹਮਣੇ ਸੂਟ ਦੇਖ ਰਹੇ ਆ, 2300 ਦਾ,
2390 ਦਾ ਲੇਟੈਸਟ
2390 ਦਾ।
2390।
2390।
90 ਰੁਪਏ ਤੈਂ ਦੇਣਗੇ।
ਪਾਇਆ ਕਿਉਂ ਨਾ ਫੱਬੇ?
90 90।
ਹਾਂ।
90 ਤੇ ਪਾਇਆ ਕਰਨਾ ਫੱਬੇ ਇਧਰ।
90 ਬਾਈ ਕਹਿੰਦਾ ਪਾਇਆ ਜੇ ਨਾ ਫੱਬੇ ਤਾਂ ਕਰ ਦੋ ਵਾਪਸ, ਆ ਕੇ ਖਿਲਚੀਆਂ ਤੇ ਗੱਭੇ।
ਲਓ ਭਾਈ, ਤੁਸੀਂ ਆ ਸਕਦੇ ਹੋ ਖਿਲਚੀਆਂ ਬਾਈ ਉਹਨਾਂ ਕੋਲੇ।
2300 ਤੇ 90 ਤੇ ਪਾਇਆ ਕਰਨਾ ਫੱਬੇ।
ਆਪਾਂ ਤੁਹਾਡੇ ਨਾਲ ਕੰਟੈਕਟ ਨੰਬਰ ਸਾਰਾ ਇਹਨਾਂ ਦਾ ਸ਼ੇਅਰ ਕਰਾਂਗੇ ਐਂਡ ਤੇ, ਤੁਸੀਂ ਗੱਲ ਕਰ ਲਿਓ ਫੋਨ ਤੇ। ਬਾਕੀ ਤੁਸੀਂ ਤੁਹਾਨੂੰ ਐਡਰੈਸ ਵੀ ਦੇ ਦਾਂਗੇ ਪ੍ਰੋਪਰ।
ਲਓ ਦੀਦੀ, ਔਰਗੰਜਾ ਚ ਬਹੁਤ ਹੀ ਸੋਹਣਾ ਪੱਫ ਦਾ ਕੰਮ ਹੋਇਆ ਜੀ।
ਤੇ ਬਾਕੀ ਵੀਡੀਓ ਤੁਸੀਂ ਵੱਧ ਤੋਂ ਵੱਧ ਸ਼ੇਅਰ ਕਰਿਓ ਤੇ ਕਲੈਕਸ਼ਨ ਬਾਰੇ ਦੱਸਿਓ ਕਿਵੇਂ ਲੱਗੀ, ਬਾਕੀ ਕੱਪੜਾ ਕਿਵੇਂ ਲੱਗਿਆ ਇਹ ਵੀ ਜ਼ਰੂਰ ਦੱਸਿਓ।
ਕੰਮ ਚੈੱਕ ਕਰਿਓ ਪੱਫ ਦਾ, ਸਟਿੱਕਰ ਨਾ ਵੇਖੋ, ਸੂਟ ਵੇਖੋ ਬਹੁਤ ਸੋਹਣਾ।
ਕਿੱਥੋਂ ਕਿੱਥੋਂ ਤੁਸੀਂ ਵੀਡੀਓ ਦੇਖਦੇ ਇਹ ਵੀ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ।
ਲਓ ਜੀ, ਪੱਫ ਦਾ ਕੰਮ ਹੋਇਆ ਭਾਜੀ, ਔਰਗੰਜਾ ਦੁਪੱਟਾ ਜੀ।
ਲਓ ਵੀ।
ਨਿਓਨ ਕਲਰ ਹੈਗਾ ਭੈਣੇ,
ਲਓ ਭਾਈ।
ਨਿਓਨ ਸ਼ੇਡ ਤੇ ਦੁਪੱਟਾ ਔਰਗੰਜਾ, ਬਹੁਤ ਸੋਹਣਾ ਸੈਲੀਬ੍ਰਿਟੀ ਮਾਡਲ ਵਾਲਾ ਪੀਸ ਆ।
ਦਿਲਾਸਾ ਦੇਣਾ।
ਦੁਪੱਟਾ ਚੈੱਕ ਕਰੋ ਭੈਣੇ, ਪੱਫ ਦਾ ਦੁਪੱਟਾ ਹੈ ਜੀ ਕੰਮ। ਬਾਟਮ ਆ ਦੇਖੋ, ਸਿਲਕ ਦੀ 3 ਮੀਟਰ ਬਾਟਮ ਆ ਦੇਖੋ। ਇੱਕ ਗੱਲ ਹੋਰ ਜੇ ਭੈਣੇ, ਨਿਗਾਹ ਮਾਰੀ ਜਾਓ, ਜਿੱਦਾਂ ਸਾਈਡ ਮਾੜਾ ਮੋਟਾ ਮਨ ਲੱਗਦਾ ਸਾਈਡ ਤੇ ਕਰੀ ਜਾਓ, ਫਿਰ ਦੇਖ ਲਿਓ, ਚੁਆਇਸ ਕਰ ਲਿਓ, ਫਿਰ ਛਾਂਟ ਲਿਓ।
ਹੂੰ।
ਹਜੇ ਸਾਈਡ ਤੇ ਕਰਦੇ ਵੀਰੇ, ਬਾਅਦ ਚ ਦੇਖਦੇ ਆ।
ਹਾਂ,
ਸਾਈਡ ਤੇ ਕਰਦੇ, ਬਾਅਦ ਚ ਅਸੀਂ ਦੇਖਦੇ ਕੋਈ ਹੋਰ।
ਆਲਾ ਪ੍ਰਭ
ਇਹ ਵੀ ਲੱਗੂ।
ਸਹੀ ਨਹੀਂ ਕਰਕੇ ਭੇਜਿਆ ਬਨਾਰਸੀ ਦੁਪੱਟੇ ਦੇ ਨਾਲ।
ਇੱਕ ਆ ਵੀ ਵੇਖੋ ਸ਼ਿਮਰ ਦੇ ਉੱਪਰ।
ਚੱਕ ਹੋਰ ਸਿਮਰ ਦੇ ਉੱਪਰ ਆ ਗਿਆ ਬਾਈ।
ਤਾਲ 4 ਡੀਵੀ ਇੱਕ ਗੋਲਡ।
ਮੁੱਛਾਂ ਨਾਲ ਸਰੀ ਜਾ ਸੈਂਡਵਿਚ, ਘੰਟਾ ਹੋ ਗਿਆ ਬੈਠੇ ਨੂੰ।
ਭਰਾਵਾ ਬਣ ਕੇ ਹੀ ਆਉਣੇ ਹੋ ਕਿਤੇ ਧੁੱਪੇ ਰੱਖੇ ਆ।
ਸਾਨੂੰ ਫੋਟੋ ਪਾ ਦਿਓ ਜਦੋਂ ਅਸੀਂ ਖੰਨੇ ਪਹੁੰਚ ਗਏ।
ਮੋਮਬੱਤੀ ਧਰੇ ਹੱਦ ਹੋ ਗਈ ਆ। ਜਾਂ WhatsApp ਪਾ ਦੇ ਉਹਨੂੰ ਕਹਿ।
<laughs>
ਉਹ ਆਂਦੇ WhatsApp ਪਾ ਦੋ। ਚੁੱਪ ਕਰੋ ਉਹਨੇ ਮੂੰਹ ਵਾਲੇ।
ਲਓ ਬਈ।
ਇਹ ਦੇਖ ਲਓ ਜੀ,
ਆਹ ਰੰਗ ਹੀ ਕਹਿੰਦਾ। ਇਹ ਵੀ ਲਹਿੰਗਾ ਹੀ ਰੰਗ ਚ ਸੀਗਾ।
ਲਓ
ਇਹ ਜਾਮਨੀ ਰੰਗ ਥੋੜੇ ਹੋਰ ਆ ਕੁੰਦਰ
ਇਹ ਆ ਬੈਂਗਣੀ ਕਲਰ।
ਪਿਆਜੀ ਹੈ ਨਾ। ਉਹ ਹੋਰ ਆ, ਉਹ ਵੀ।
ਬੈਂਗਣੀ ਕਲਰ ਹੈ।
ਰੰਗ ਹਰ ਲੇਡੀਜ਼ ਕੋ ਹੁੰਦੇ ਆ, ਸਾਰੇ ਹੁੰਦੇ ਆ।
ਚੱਲ ਵੀਰੇ ਅੱਗੇ ਖੋਲ।
ਕੋਈ ਇਹੋ ਜਿਹਾ ਕਲਰ ਨਹੀਂ ਜਿਹੜਾ ਭੈਣਾਂ ਕੋਲ ਨਹੀਂ ਹੈਗਾ, ਸਾਰੇ ਰੰਗ ਹੁੰਦੇ ਆ।
ਹੂੰ ਹੂੰ
ਇਹ ਨਹੀਂ ਦੇਣੇ ਕਾਲੇ ਨਾ ਪਾਓ, ਮੈਂ ਕੱਲ ਹੀ ਲਿਆਇਆ ਸਾਰੇ।
ਉਹ ਰੈੱਡ ਜਿਹੇ
ਆ ਲਓ ਜੀ, ਸੂਟ ਹੈਗਾ 3495, ਪੱਲੋ ਵਰਕ ਸਾਰਾ ਕੰਮ ਹੋਇਆ ਇਹ ਸਾਰਾ ਪੱਲੋ ਦਾ।
ਮੈਂ ਤਾਂ ਲੈ ਕੇ
ਇਹਦਾ ਕੀ ਰੇਟ ਆ ਵੀਰੇ?
3495। ਤੇ ਦੁਪੱਟਾ ਵੇਖੋ ਕਿੱਡਾ ਸ਼ਾਨਦਾਰ ਬਣਿਆ ਭਾਈ,
3495।
ਹੈ।
ਰੂਹ ਖੁਸ਼ ਹੁੰਦੀ ਦੁਪੱਟਾ ਵੇਖ
ਹੂੰ।
ਇੱਕ ਤੁਹਾਨੂੰ ਫਿਰ ਮਰੂਨ ਦਵਾਂ ਸੂਟ, ਮਰੂਨ ਦਵਾਂ ਫਿਰ। ਅੰਮ੍ਰਿਤ, ਓਏ ਅੰਮ੍ਰਿਤ, 4990 ਮਰੂਨ ਫੜੀ।
ਮਹਿਰੂਨ ਸੂਟ, ਹਾਂ ਕੋਈ ਵਧੀਆ ਮੇਰਾ ਜਾਗੋ ਵਾਲਾ ਰਹਿੰਦਾ ਤੇ ਵਿਆਹ ਵਾਲਾ।
ਨਾ ਲਿਓ, ਹਵਾ ਵਾ ਲੱਗ ਲੈਂਦੇ, ਨਾ ਲਿਓ, ਨਾ ਲਿਓ, ਕੋਈ ਗੱਲ ਨਹੀਂ ਮੰਮੀ।
ਹਾਂ।
ਆ ਲਓ ਫਿਰ ਸਾਰਿਆਂ ਦਾ ਗੁਰੂ, ਗੁਰੂ ਬਾਅਦ ਚ ਹੁੰਦੇ, ਚੇਲੇ ਪਹਿਲਾਂ ਹੁੰਦੇ ਆ।
ਲੈ। ਹੂੰ।
ਹਾਂ,
ਸਹੀ ਗੱਲ ਆ ਬਈ।
ਸੂਟ ਪਿਓਰ ਮੈਰੂਨ ਕਹਿੰਦੇ ਇਹਨੂੰ, ਪਿਓਰ ਮੈਰੂਨ ਕਲਰ।
ਗੁਰੂ ਦੀ ਦਕਸ਼ਨਾ ਵੀ ਦੱਸ ਦਿਓ ਕੀ ਆ ਹੁਣ।
ਆਹ ਦੇਖੋ ਇਹਦਾ ਕੰਮ ਚੈੱਕ ਕਰਿਓ, ਫਰਕਾਬਾਦੀ ਕੰਮ ਹੋਇਆ ਜੀ।
ਹੂੰ
ਹਰ ਗਾਹਕ ਦੀ ਪਸੰਦ ਫਰਕਾਬਾਦੀ। ਇਧਰ ਦੇਖੋ, ਅੱਧੀ ਸਟਿੱਕਰ ਨਾ ਵੇਖੋ ਮੰਮੀ ਵੀ। ਇਧਰ ਦੇਖੋ ਘੇਰਾ, ਬਾਜੂ, ਪਹੁੰਚੇ ਕੱਪੜੇ ਨੂੰ ਹੱਥ ਮੰਮੀ ਨੇ ਪੈਣੇ, ਸਟਿੱਕਰ ਨੂੰ ਪਾਉਣ ਡਈ।
ਕੱਪੜਾ ਦੇ ਰਹੀ ਆ।
ਆਹ ਦੇਖੋ, ਆਹ ਲਓ ਡਾਟਾ ਦੀਦੀ, ਹਰ ਗਾਹਕ ਦੀ ਪਸੰਦ ਆ ਫਰਕਾਬਾਦੀ। ਤੇ ਡਾਟਾ ਚੈੱਕ ਕਰੋ ਇੱਧਰ, ਜਿੱਦਾਂ ਸਿੰਗਲ ਬੈੱਡ ਦੀ ਚਾਦਰ ਹੁੰਦੀ ਹੈ।
ਹੂੰ। ਲਓ ਬਾਈ।
ਵੇਖੋ ਸੂਟ, ਇਧਰ ਰੰਗ ਮਿਲਣਗੇ 10 ਦੀਦੀ, 10 ਕਲਰ ਵਿੱਚ।
ਰਿਸ਼ਵ ਪੱਲਾ ਚੁੱਕ ਜੀ। ਆ ਗਈ ਆ।
ਤੁਸੀਂ ਮੰਗਿਆ ਮਰੂਨ, ਮੈਂ ਮਰੂਨ ਤਾਂ ਦਿੱਤਾ।
ਨਹੀਂ ਨਹੀਂ, ਚੁੱਕ ਕੇ ਵੇਖ ਲਾ ਰੰਗ।
ਸੂਟ ਬਹੁਤ ਸੋਹਣਾ ਬਣਿਆ ਜੀ।
ਵੇਖ ਤੇ ਦੇ ਇੱਕ ਵਾਰ ਤੂੰ ਫੋਲਡ ਕਰ, ਇੱਕ ਵਾਰ ਫੋਲਡ ਕਰ ਜਾ, ਦੋ ਕੁ ਜਿਹੜੇ
ਕਿੰਨੇ ਦਾ?
4990।
ਹੈਗੇ ਆ।
ਆ ਲਾਉਣਾ।
ਕਰ ਜਾ, ਕਰ ਜਾ ਜਾਣ ਫੋਲਡ।
ਇੱਕ ਅੱਧਾ ਤਾਂ ਸਾਈਡ ਤੇ ਰੱਖਣਾ ਚਾਹੀਦਾ ਵਾ ਕਿ ਸਾਈਡ। ਆਹੋ, ਆ ਫੜ ਬਾਊ।
ਸੂਟ ਤਾਂ ਸੋਹਣਾ ਲੱਗਿਆ ਮੈਨੂੰ। ਆਹੋ।
ਹਾਂ, ਉਹਦਾ ਹੋਰ ਵਿਖਾਉਣੇ ਵੀਰੇ ਹੁਣ ਆ।
ਯੈਲੋ।
ਇਹ ਹੋਇਆ ਗੋਟਾ ਪੱਤੀ ਸ਼ਿਮਰ ਦੇ ਉੱਪਰ, ਗੋਟਾ ਪੱਤੀ ਦਾ ਕੰਮ ਹੋਇਆ ਸਾਰਾ ਸ਼ਿਮਰ ਦੇ ਉੱਪਰ। ਬਾਜੂ ਚੈੱਕ ਕਰੋ, ਬਹੁਤ ਸੋਹਣੀ ਬਣੀ ਦੀਦੀ।
ਦੇ ਉੱਪਰ ਗੋਟਾ ਪੱਤੀ ਦਾ ਕੰਮ ਹੋਇਆ।
ਇਹ ਦੇਖੋ, ਸ਼ਿਮਰ ਕੱਪੜਾ ਵਾ। ਬਾਜੂ ਚੈੱਕ ਕਰੋ, ਫਰੰਟ ਚੈੱਕ ਕਰੋ।
ਕਿਹਾ ਮੈਂ
ਜਾ ਕਰੀ। ਇਹ ਦੇਖੋ ਦੀਦੀ ਬਾਟਮ। ਦਿੰਨੇ ਆ, ਤੂੰ ਕਾਲੇ ਪੈ ਗਏ? ਸਾਡੇ ਸੈਂਡਵਿਚ ਕਾਲੇ ਪਏ।
ਲੈ ਬਾਈ, ਬਾਈ ਨੇ ਸੈਂਡਵਿਚ ਮੰਗਾਇਆ, ਹਜੇ ਤੱਕ ਨਹੀਂ ਆਏ। ਬਾਈ ਕਹਿੰਦਾ ਸਾਡੇ ਸੈਂਡਵਿਚ ਕਾਲੇ ਪਏ ਆ ਤੇ
2 ਘੰਟੇ ਹੋ ਗਏ ਲੋ।
ਇਹਦਾ ਕੀ ਰੇਟ ਹੈ ਵੀਰੇ? ਰੇਟ ਕੀ ਆ?
ਪ੍ਰਾਈਸ ਕੀ ਆ ਇਹਦਾ?
2690।
2690। ਪਾਇਆ ਕਿਉਂ ਨਾ
10 ਰੁਪਏ ਤੁਸੀਂ ਘਰੇ ਵਾਪਸ ਲੈ ਕੇ ਜਾਵਾਂਗੇ।
ਹਾਂ, ਪਾਇਆ ਕਿਉਂ ਨਾ ਫੱਬੇ ਨਾਲ ਐ ਵੀ ਕਹੇ।
2690 ਪਾਇਆ ਕਿਉਂ ਨਾ ਫੱਬੇ।
ਸੂਟ ਵੇਖਿਆ ਦੀਦੀ?
ਹੂੰ।
ਗੱਲ ਸੋਹਣਾ ਹੈਗਾ।
ਜਿਹਨੇ ਇਹ ਸੂਟ ਲੈਣਾ ਉਹ ਖਿੜਕੀਆਂ ਦੇ ਗੱਭੇ।
ਤੇ ਫਿਰ ਸੋਹਣਾ ਕਾਹਦਾ? ਫਿਰ ਸੋਹਣਾ ਕਾਹਦਾ?
ਭਾਈ ਤੋਂ ਸਿੱਖ ਗਿਆ ਆਪਾਂ ਵੀ।
ਮੈਂ ਭੈਣ ਸੋਹਣਾ ਆਂਦੀ ਆਹੋ ਤੇ ਮੈਂ ਲਿਆ ਨਹੀਂ।
ਸ਼ੇਰੋ ਸ਼ਾਇਰੀ।
ਹੋਰ ਵੈਰਾਈਟੀ ਦੇ ਇਦਾਂ ਦੀ ਗੋਟਾ ਪੱਤੀ।
ਬਹੁਤ ਪਿਆਰਾ ਹੈਗਾ, ਬਲੌਕ ਖੋਲ ਦੋ ਨਾ ਲੈਣ ਭਾਵੇਂ।
ਪੈਰਟ ਨਹੀਂ ਦੇਣਾ।
ਪੈਰਟ ਤਾਂ ਹੋ ਗਿਆ ਹੁਣ।
ਕੋਈ ਗੱਲ ਨਹੀਂ, ਅੱਜ ਇਹ ਕਿਹੜਾ ਚੋਇਸ ਕਰਨੀ।
ਲੈ ਭਾਈ।
ਭਾਈ ਦੋ ਹੱਥ ਆ, ਚਾਰ ਨਹੀਂ ਆ।
ਹਾਂ।
ਜਿਹਦੀ ਕੰਮ ਚੈੱਕ ਕਰਿਓ, ਬਹੁਤ ਸੋਹਣਾ ਕੰਮ ਹੋਇਆ ਜੀ।
ਲਓ ਵੀ।
ਹੈ? ਉਹ ਰੱਬ ਨੇ ਲਾਤੇ।
ਆਪਦਾ ਚੈਨਲ ਦਿਖਾ ਦਿਓ ਨਾ।
ਲਓ ਵੀ।
ਰੰਗ ਤਾਂ ਇਹ ਵੀ ਉਹ ਆ।
ਬਾਟਮ।
ਲਓ ਭਾਈ।
ਮੰਮੀ ਨੇ ਰਿਫਾਈਨ ਨੂੰ ਪਾ ਲਿਆ।
ਮੰਮੀ ਨੇ ਰਿਫਾਈਨ ਨੂੰ ਹੱਥ ਪਾ ਲਿਆ ਕਹਿੰਦਾ।
ਹਲੋ, ਹੋਰ ਫੈਂਡ ਆ, ਮੈਂ ਦੇਸੀ ਘਿਓ ਵਿਖਾਉਣ ਡਿਆ, ਹੋਰ ਫੈਂਡ ਨੂੰ ਹੱਥ ਪਾ ਕੇ ਬੈਠੇ।
ਓਏ, ਇਹਦੇ ਬਿਨਾਂ ਤਾਂ ਸਰਦਾ ਨਹੀਂ।
ਉਹ ਬਰੋਸ਼ਾ ਵੀ ਦੇ ਦੂੰਗਾ, ਬਰੋਸ਼ਾ। ਆ ਲਓ, ਆ ਬਾਟਮ ਜੇ।
ਲਓ ਵੀ।
ਕਦੇ ਕਦੇ ਪਾਉਣਾ, ਕਦੇ ਕਦੇ ਪੈਂਦਾ ਤਾਂ ਦੇਸੀ ਘਿਓ ਤਾਂ। ਰਿਫਾਈਂਡ ਰੋਜ਼ ਪਾਉਣਾ। ਆ ਕੀ ਬਾਟਮ?
ਆ ਦੁਪੱਟਾ।
ਹੋਰ ਕੀ ਲੈਣਾ?
ਇਹ ਤੁਹਾਨੂੰ ਹੁਣ ਇਦਾਂ ਦਾ ਵੀਰੇ।
ਲਓ ਵੀ।
ਇਧਰ ਇੱਕ ਪੈਨ ਵੱਡੀ, ਇਹ ਬਾਟਮ।
ਬਾਟਮ।
ਵਾਹ ਵੀ ਵਾਹ,
ਵਾਹ ਵੀ ਵਾਹ।
ਦੁਪੱਟਾ ਬਹੁਤ ਸੋਹਣਾ।
ਇਹ ਚੇਲੇ ਨੇ ਇਹ।
ਹੂੰ।
ਉਹ ਇੱਕ ਇੱਧਰ, ਇੱਕ ਇੱਧਰ।
ਇਹਦਾ ਕੀ ਰੇਟ ਆ?
ਇਹਦਾ ਰੇਟ ਦੱਸਤਾ, ਤੁਸੀਂ ਕਹਿਣਾ ਇੱਕ ਹੋਰ ਕੱਢ ਦਿਆ ਕਰ, ਇੱਕੋ ਹੀ ਆ।
ਅੱਛਾ, ਲਹਿੰਗੇ ਦੀ ਟਾਈਪ ਆ।
ਦੱਸ ਦੇ ਚੱਲ।
ਇਹ ਸ਼ਰਾਰਾ, ਗਰਾਰਾ, ਲਹਿੰਗਾ, ਸਕਰਟ ਸੂਟ ਸਾਰਾ ਕੁਝ ਤਿਆਰ ਹੋ ਜਾਣਾ ਵਾ।
ਦੱਸ ਦੇ।
ਕੈਂਚੀ ਜਿੱਧਰ ਮਰਜ਼ੀ ਫੇਰ ਦੋ।
ਚੱਲ ਰੇਟ ਦੱਸ ਦੇ ਹੁਣ।
3495।
ਲੈ 3495।
95 ਰੁਪਏ ਜੀ।
3495। ਹੋਰ ਦਿਓ ਸੁੱਟੀ ਜਾੜੀਆਂ।
ਇੱਕ ਨਾਰਮਲ ਵੀਡੀਓ ਪਾ ਦਈਏ, ਉਹ ਕਰਦਾ ਨਾਰਮਲ ਪਾਊਡਰ ਲੈ ਲੈ, ਉਹ ਵੀ ਸੈੱਟ ਕਰਾ ਕੇ ਕਰ ਦੂੰਗਾ, ਵੱਧਦਾ ਹੀ ਆ, ਕਹਿੰਦਾ ਸਾਡਾ ਹੀ ਫਾਇਦਾ ਹੋਣਾ।
ਹੁਣ ਇਹਦਾ ਰੇਟ ਚੈੱਕ ਕਰੋ ਭੈਣੇ।
ਲਓ ਵੀ।
ਇਹਦਾ ਕੀ ਰੇਟ ਹੈ ਜੀ?
ਮੇਰੀ ਗੱਲ ਸੁਣ, ਬਲੂ ਛੱਡ ਦੇ, ਬਲੂ ਪਲੇ ਆ।
ਕਰ ਲਿਆ ਚੈੱਕ ਰੇਟ।
ਉਹ ਭਾਜੀ ਇਧਰੋਂ ਦੱਬਣ ਦੇ ਬਾਹਰ।
ਕਿੰਨਾ?
1790।
1790।
ਕਿੰਨੇ ਦਾ ਭਲਾ?
1790।
ਸੂਟ ਛੱਡਣ ਵਾਲਾ ਹੁਣ।
ਪਾਇਆ ਕਿਉਂ ਨਾ ਫੱਬੇ? ਪਾਇਆ ਕਿਉਂ ਨਾ ਫੱਬੇ, ਐ ਵੀ ਦੱਸ ਦਿਆ ਕਰੋ ਨਾਲ।
ਸਾਰੇ ਇਹਦੇ ਦੁਆਲੇ ਹੋ ਗਏ, ਚੁੱਕ ਨਹੀਂ ਹੋਣਾ।
ਪੂਸ਼ਾ ਕਲਾਥ ਹਾਊਸ ਖਿਲਚੀ ਆਈ।
ਲੈ ਬਈ।
3195।
3195।
ਇਹੋ ਜਿਹੀ ਚੀਜ਼ ਦਿਖਾ।
ਹਾਂ।
ਇਹ ਐਫ ਕਦੋਂ?
ਇਹਦਾ ਕੀ ਰੇਟ ਆ?
3195।
3195।
ਚਨਾਉਣ ਦਾ ਦੁਪੱਟਾ ਬਹੁਤ ਸੋਹਣੀ ਚੀਜ਼ ਆ। ਪਿਆਸਿਆ ਬੋਲਿਆ ਫੜ ਕੇ ਸੋਹਣੇ ਵੀ ਉਧਰ।
ਇਹੋ ਜਿਹੀ ਚੀਜ਼ ਕੁਛ ਹੋਰ ਦਿਖਾ ਦਿਓ ਨਾ, ਸੋਹਣੇ ਨੇ ਆ ਵੀ।
ਇਹ ਦੀਦੀ ਬਣੇ ਸੋਹਣੇ ਲੱਗਣੇ ਆ।
ਨਾ, ਮੈਂ ਕਿਹਾ ਸੋਹਣੇ ਨੇ।
ਰੰਗ ਲੈਣਾ ਕਿਹੜਾ ਮੇਰੀ ਭੈਣ ਨੇ?
ਲਓ ਭਾਈ, ਇਹਨਾਂ ਨੇ ਮੈਨੂੰ ਬੈਗ ਚੁਕਾਤਾ ਪੱਪੂ ਸਾਹਿਬ ਦੇ। ਬੈਗ ਆਪਾਂ ਭਰ ਲਿਆ ਤੇ ਆਪਾਂ ਸ਼ਾਪਿੰਗ ਕਰ ਲਈ ਤੇ ਆ ਮਗਰ ਰਹਿ ਗਈ ਦੁਕਾਨ। ਤੇ ਅੱਜ ਦੀ ਵੀਡੀਓ ਨੂੰ ਆਪਾਂ ਐਂਡ ਕਰਦੇ ਹਾਂ। ਜੇ ਵੀਡੀਓ ਤੁਹਾਨੂੰ ਚੰਗੀ ਲੱਗੀ, ਲਾਈਕ ਕਰਨਾ, ਸ਼ੇਅਰ ਕਰਨਾ ਤੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਤੇ ਤੁਸੀਂ ਕਮੈਂਟ ਜ਼ਰੂਰ ਕਰਨਾ ਵੀ ਤੁਸੀਂ ਕਿੱਥੋਂ ਕਿੱਥੋਂ ਆਪਣੀ ਵੀਡੀਓ ਦੇਖਦੇ ਹੁੰਦੇ ਹੋ। ਤੇ ਬਾਕੀ ਮੈਂ ਨੰਬਰ ਤੇ ਐਡਰੈਸ ਪੂਰਾ ਮੈਂਸ਼ਨ ਕਰ ਦਿੰਦਾ, ਤੁਸੀਂ ਆ ਸਕਦੇ ਹੋ। ਲਓ ਭਾਈ, ਆਹ ਸਾਹਮਣੇ Pappu shah clothes house ਤੇ ਆਹ ਗਲੀ ਦੇ ਵਿੱਚ ਦੁਕਾਨ ਆ ਤੇ ਇੱਥੇ ਇਹਨਾਂ ਸਾਰੀਆਂ ਦੁਕਾਨਾਂ ਨੇ, ਜਿਵੇਂ ਰੈਡੀਮੇਡ ਦੀ ਹੋ ਗਈ, ਕੱਪੜਿਆਂ ਦੀ ਹੋ ਗਈ, ਸੂਟਾਂ ਦੀ ਹੋ ਗਈ, ਸਾਰੀਆਂ ਤੁਹਾਨੂੰ ਇੱਥੇ ਦੁਕਾਨ ਇਹਨਾਂ ਦੀ ਮਿਲ ਜੂਗੀ। ਬਾਕੀ ਨੰਬਰ ਵਗੈਰਾ ਆਪਾਂ ਚੱਲਦਾ ਵੀਡੀਓ, ਤੁਸੀਂ ਕਾਲ ਕਰ ਸਕਦੇ ਹੋ। ਖਿਲਚੀਆਂ।